ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 02 ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ। 02 July 2023 ਨੂੰ ਸ਼ਾਮ ਨੂੰ ਆਪਣਾ 4 ਵਜੇ ਦਾ ਟਾਈਮ ਆ। ਆਪਣੇ ਕੋਲੇ ਜਰਸੀ ਵਹਿੜਾਂ ਟੌਪ ਕਲਾਸ ਪੰਜਾਬ ਵਾਲੀਆਂ ਤੇ ਟੌਪ ਕਲਾਸ HF ਵਹਿੜਾਂ 25 ਤੋਂ ਲੈ ਕੇ 35, 36 ਲੀਟਰ, 40 ਤੱਕ ਦੀਆਂ ਤੇ ਕਾਫੀ ਕ੍ਰੋਸ ਅੰਗ ਦੇ ਵਿੱਚ ਵੱਛੀਆਂ ਆਪਣੇ ਕੋਲ ਸੇਲ ਵਾਸਤੇ ਅਵੇਲੇਬਲ ਆ। ਐਰ ਸ਼ਹਿਰ ਵੱਛੀ ਵੀ ਹੈਗੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆ। ਸੋ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਅੱਜ ਤੁਹਾਨੂੰ ਆਪਾਂ ਪੰਜਾਬ ਵਾਲੀ ਜਰਸੀ ਇੱਕ ਤਾਜੀ ਸੂਈ ਆ, ਰਾਤ ਦੀ ਡਿਲੀਵਰੀ ਹੋਈ ਆ, ਜੇਰ ਜੱਪਾ ਡਾਨਾ ਡੇ ਜੇਰ ਪ੍ਰੋਪਰ ਦੀ ਪੈ ਚੁੱਕੀ ਆ, ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ। ਤੁਸੀਂ ਦੇਖ ਸਕਦੇ ਹੋ ਵੱਛੀ ਬਹੁਤ ਫੁੱਲ ਬਰੀਡ ਦੇ ਵਿੱਚ ਵੱਛੀ ਆ। ਕਿਹੜੇ ਸੀਮਨ ਦੀ ਆਪਾਂ WhatsApp ਤੇ ਇਹਦੀ ਜਾਂ ਫੋਨ ਤੇ ਰਿਕਾਰਡ ਦੇ ਦਾਂਗੇ ਆਪਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਵੱਛੀ ਆ, ਚੰਗੇ ਸੀਮਨ ਦੀ ਆ, ਕੰਨ ਛੋਟਾ ਗਾ, ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਵੱਛੀ ਦੇਖ ਸਕਦੇ ਹੋ ਇਹਦੀ ਮਾਂ ਦੀ। ਦੂਜਾ ਸੂਆ ਸੂਈ ਆ, ਪਹਿਲਾਂ ਨੇ ਇਹਨੇ 17 18 ਕਿਲੋ ਦੁੱਧ ਪਾਇਆ ਹੋਇਆ, ਦੂਜਾ ਸੂਆ ਸੂਈ ਆ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ, ਦੇਖ ਸਕਦੇ ਹੋ, ਗੁਲਾਬੀ ਗੁਲਾਬੀ ਪੂਰਾ ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਗੁੱਠਾਂ ਤੇ ਤੇ ਇੱਕੋ ਜਿਹੇ ਲੱਗੇ ਹੋਏ ਨੇ। ਤੁਹਾਨੂੰ ਆਪਾਂ ਧਾਰਾਂ ਮਾਰ ਕੇ ਵੀ ਵੀਡੀਓ 'ਚ ਦਿਖਾਵਾਂਗੇ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਤਾਂ ਥਣਾਂ ਦੀ ਆਪਾਂ ਪਾਸ ਕਰਕੇ ਭੇਜਾਂਗੇ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੁਸੀਂ ਹਾਈਟ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ। ਨਾਲ ਐਰ ਸ਼ਹਿਰ ਦੀ ਵੱਛੀ ਖੜੀ ਆ, ਉਨੀ ਹਾਈਟ ਹੀ ਇਹਦੀ ਆ। ਸੋ ਵੱਛੀ ਕਿਸਾਨ ਵੀਰੋ ਦੁਬਾਰੇ ਦੱਸਣ ਦੀ ਕੋਸ਼ਿਸ਼ ਕਰੂੰਗਾ, ਵੱਛੀ ਬਹੁਤ ਚੰਗੇ ਸੀਮਨ ਦੀ ਆ। ਕੋਈ ਵੀਰ ਪਾਲ ਲੂਗਾ ਤਾਂ ਸਾਲ ਡੇਢ ਸਾਲ 'ਚ ਵੱਛੀ ਤਿਆਰ ਹੋ ਜੂਗੀ। ਤੋਰ ਕੇ ਦਿਖਾ ਪੁੱਤ ਵੱਛੀ ਆ। ਦੂਜਾ ਸੂਆ ਸੂਈ ਆ, ਰਾਤ ਤੇ ਸੂਈ ਆ। ਅੱਜ ਆਪਾਂ 02 ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ ਸ਼ਾਮ ਨੂੰ 4 ਵਜੇ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਫੇਸ ਕੁਆਲਿਟੀ ਇੱਕ ਵਾਰ ਫੇਰ ਤੋਂ ਦੇਖ ਸਕਦੇ ਹੋ ਤੁਸੀਂ। ਤੋਰ ਕੇ ਦਿਖਾ ਪੁੱਤ। ਵੱਛੀ ਬਹੁਤ ਕੰਮ ਦੀ ਆ ਕਿਸਾਨ ਵੀਰੋ, ਦੇਖ ਸਕਦੇ ਹੋ। ਹੌਲੀ ਤੋਰ ਪੁੱਤ, ਹੌਲੀ। ਦੇਖ ਸਕਦੇ ਹੋ ਕਿਸਾਨ ਵੀਰੋ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ, ਰਾਤ ਇਹ ਸੂਈ ਆ। ਘੁਮਾ ਲਾ, ਘੁਮਾ ਲਾ, ਲੈ ਚੱਲ ਅੰਦਰ। ਹੌਲੀ ਹੌਲੀ ਹੌਲੀ, ਅੰਦਰ ਦੀ ਇੱਧਰ ਦੀ ਵਾੜ ਲਾ ਕੋਈ ਨਾ, ਇਹ ਵਿਚਾਲ ਦੀ ਵਾੜ ਲਾ। ਹੌਲੀ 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 ਹੌਲੀ, ਤੇਜ਼ੀ ਨਾ ਕਰ ਥੋੜਾ, ਬੱਚੀ ਇਹਨੂੰ ਤੇਜ਼ੀ ਕਰਦੀ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਸੋ ਆਪਾਂ ਇਹਦੀਆਂ ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਸ ਤੋਂ ਇਲਾਵਾ ਵੀ ਆਪਣੇ ਕੋਲੇ 15 16 ਵਹਿੜਾਂ ਹੋਰ ਸੇਲ ਵਾਸਤੇ ਅਵੇਲੇਬਲ ਨੇ। ਕੋਈ 2 ਦਿਨ ਲੈਂਦੀ ਹੈ, ਕੋਈ 4 ਦਿਨ ਲੈਂਦੀ ਹੈ। ਚੰਗੇ ਦੁੱਧ ਵਾਲੀਆਂ 20 ਤੋਂ ਲੈ ਕੇ 35 40 ਲੀਟਰ ਦੀਆਂ ਵਹਿੜਾਂ ਆਪਣੇ ਕੋਲੇ ਸੇਲ ਵਾਸਤੇ ਅਵੇਲੇਬਲ ਨੇ। ਜਰਸੀ ਵਹਿੜਾਂ ਵੀ ਸੇਲ ਵਾਸਤੇ ਗੱਭਣ ਨੇ, 2 4 4 ਦਿਨ, 5 5 ਸੂਣ ਨੂੰ ਲੈਂਦੀਆਂ ਨੇ, ਇਹ ਵੀ ਆਪਣੇ ਕੋਲੇ ਸੇਲ ਵਾਸਤੇ ਅਵੇਲੇਬਲ ਨੇ। ਹਮੇਸ਼ਾ ਆਪਣੇ ਫਾਰਮ ਤੇ 15 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਹੁੰਦੇ ਆ। ਕੋਈ ਤਾਜ਼ਾ ਸੂਆ ਪਸ਼ੂ ਜਿਹੜਾ ਹੁੰਦਾ, ਉਹਦੀ ਆਪਾਂ ਕੱਲੇ ਦੀ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕਰਦੇ ਆ। ਬਹੁਤ ਚੰਗੀ ਵੱਛੀ ਹੈ, ਦੁੱਧ ਨੂੰ ਵੀ ਖਰੀ ਨਿਕਲਣੀ ਹੈ ਇਹ। ਅੱਗੇ ਤੁਹਾਨੂੰ ਪਤਾ ਇਹਨੇ ਗਰਮੀ ਘੱਟ ਮਨਾਉਣੀ ਹੈ ਤੇ ਬਰੀਡ ਵਧੀਆ ਤਿਆਰ ਕਰ ਸਕਦੇ ਹੋ ਤੁਸੀਂ, ਕਿਉਂਕਿ ਬੱਚਾ ਪਾਲਣ ਲਾਇਕ ਆ।
ਸੋ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਆ ਜੀ ਤੁਹਾਨੂੰ, ਨੇੜੇ ਤੋਂ ਦਿਖਾ ਦਿੰਦੇ ਆ ਇੱਕ ਵਾਰੀ। ਥਣ ਪਹਿਲਾਂ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿੱਕੜ ਮਾਰ ਦੋ ਜੀ। ਸੋ ਧਾਰਾਂ ਦੇਖ ਸਕਦੇ ਹੋ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਮੂਹਰਲੇ ਥਣਾਂ ਦੀਆਂ ਮਾਰ ਦਿਓ। ਦੇਖ ਸਕਦੇ ਹੋ ਅਗਲੇ ਥਣਾਂ ਦੀਆਂ ਧਾਰਾਂ, ਬੈਕ ਤੋਂ ਵੀ ਚੈੱਕ ਕਰਾ ਦਿੰਦੇ ਆ। ਮਗਰਲੇ ਥਣਾਂ ਦੀਆਂ ਮਾਰ ਦੋ ਮਾੜੀ। ਸੋ ਕਿਹੜਾ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਆ, ਪੋਲੀ ਤੇ ਮੋਟੀ ਚਵਾਈ ਲੱਗੀ ਆ, ਬਹੁਤ ਸੋਹਣੀ। ਦੇਖ ਸਕਦੇ ਹੋ ਤੁਸੀਂ, ਦੂਰ ਤੋਂ ਚੈੱਕ ਕਰਾ ਦਿੰਦੇ ਆ। ਬਸ ਬਹੁਤ ਹੈ ਜੀ, ਬਹੁਤ ਓਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।
ਪੁੱਤ ਪਾਣੀ ਮਾਰ ਕੇ ਨਾ ਹੁਣ।